ਲਓ ਜੀ ਦੇਖੋ, ਬਲੌਗ veerpal kaur 'ਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਬਹੁਤ ਤਹਿ ਦਿਲੋਂ ਧੰਨਵਾਦ। ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਆ। ਕੋਈ ਗੱਲ ਨਹੀਂ, ਤੁਸੀਂ ਮੈਨੂੰ ਪਿਆਰ ਇੱਦਾਂ ਦਿਓਗੇ ਅਤੇ ਆਪਾਂ ਤੁਹਾਡੇ ਲਈ ਨਵੇਂ ਤੋਂ ਨਵਾਂ ਡਿਜ਼ਾਈਨ ਕਲਰ ਵਧੀਆ ਬਣਾ ਕੇ ਕੋਈ ਨਾ ਕੋਈ ਜਿਹੜੀ ਚੀਜ਼ ਮੈਨੂੰ ਚੰਗੀ ਲੱਗੂ ਮੈਂ ਤੁਹਾਨੂੰ ਜ਼ਰੂਰ ਦਿਖਾਇਆ ਕਰੂੰਗੀ। ਅਤੇ ਮੈਂ ਕਿਹਾ ਚਲੋ ਮੈਂ ਆਪਣੀਆਂ ਭੈਣਾਂ ਨੂੰ ਦਿਖਾਵਾਂ ਜਿਵੇਂ ਆਪਾਂ ਜਾਕਟ ਕੋਟੀ ਦੀ ਜੇਬ ਲਾਉਣੀ ਆ। ਬਹੁਤ ਭੈਣਾਂ ਮੈਨੂੰ ਪਿੰਡ ਕਾਲੇ ਕੇ ਬਲੌਗ 'ਚ ਕਹਿੰਦੀ ਸਾਨੂੰ ਜੇਬ ਲਾਉਣੀ ਸੀ ਵੀ ਦੱਸੋ। ਅਤੇ ਉਹ ਤੁਹਾਨੂੰ ਪਤਾ ਵੀ ਇੱਕ ਚੈਨਲ ਦੇ ਵਿੱਚ ਇੰਨਾ ਕੁਛ ਆਪਾਂ ਐਡ ਨਹੀਂ ਕਰ ਸਕਦੇ ਹੈ ਨਾ, ਹੋਰ ਕੁਛ ਆਪਣਾ ਬਹੁਤ ਹੁੰਦਾ ਐਡ ਕਰਨ ਵਾਲਾ। ਅਤੇ ਮੈਂ ਤਾਂ ਹੀ veerpal kaur vlog ਮੈਂ ਇਸੇ ਲਈ ਬਣਾਇਆ ਗਾ ਵੀ ਮੈਂ ਜਿਹੜੀਆਂ ਮੇਰੀਆਂ ਭੈਣਾਂ ਜੁੜੀਆਂ ਅਤੇ ਚਲੋ ਜਿੰਨੀ ਨੌਲੇਜ ਮੈਨੂੰ ਆ ਮੈਂ ਆਪਣੀਆਂ ਭੈਣਾਂ ਨੂੰ ਦੇਵਾਂ, YouTube family ਨੂੰ। ਅਤੇ ਦੇਖੋ ਜੀ, ਆਪਾਂ ਨਾ ਜੇਬ ਆ ਇਹ ਬਣਾਉਣੀ ਆ। ਇਹ ਆਪਣਾ ਜਾਕਟ ਦਾ ਨਾ ਇੱਕ ਪੱਲਾ ਵਾ, ਜਿਹਦਾ ਆਪਾਂ ਇੱਧਰ ਹਜੇ ਬੁਣ ਕੇ ਤਿਆਰ ਕਰਨਾ ਗਾ, ਅਤੇ ਇਹ ਇੱਕ ਪੱਲਾ ਆਪਾਂ ਰੈਡੀ ਕਰ ਲਿਆ ਬੁਣ ਕੇ। ਅਤੇ ਹੁਣ ਆਪਾਂ ਨਾ ਜਾਕਟ ਦੀ ਜਿਹੜੀ ਜੇਬ ਹੁੰਦੀ ਆ, ਪੋਕਟ ਲਾਉਣੇ ਆ, ਤਾਂ ਆਪਾਂ ਤੁਹਾਨੂੰ ਉਹ ਦਿਖਾਉਣੀ ਆ। ਦੇਖੋ ਜੀ, ਇਸ ਤਰ੍ਹਾਂ ਬੁਣ ਕੇ ਤਿਆਰ ਇੰਨੀ ਕਰ ਲਈ। ਫਿਰ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਇਹਦੇ 9.5 ਜੋਟੇ ਆਪਾਂ ਇੱਧਰੋਂ ਰੱਖ ਲੈਂਦੇ ਆ ਅਤੇ 9.5 ਜੋਟੇ ਆਪਾਂ ਇੱਧਰੋਂ ਰੱਖ ਲੈਂਦੇ ਆ ਅਤੇ 12.5 ਜੋਟੇ ਆਪਾਂ ਆਹ ਵਿਚਾਲੇ ਰੱਖ ਲੈਣੇ ਆ। ਲਓ ਜੀ ਦੇਖੋ, ਲਓ ਜੀ ਆਪਾਂ ਕਢਾਈ ਪਾ ਕੇ ਤੇ ਤੁਹਾਨੂੰ ਫੇਰ ਦਿਖਾਉਣੀ ਆ, ਅਤੇ ਫਿਰ ਤੁਹਾਨੂੰ ਸਭ ਪਤਾ ਲੱਗੂਗਾ ਵੀ ਜੇਬ ਕਿੱਦਾਂ ਕਢਾਈ ਦੀ ਆ। ਫਿਰ ਬੈਕ ਸਾਈਡ ਚੱਕਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਲਓ ਜੀ ਦੇਖੋ, ਦੇਖੋ ਆਪਾਂ ਇਸ ਤਰ੍ਹਾਂ ਕਢਾਈ ਪਾ ਲਈ। ਦੇਖੋ ਆਹ ਆਪਾਂ ਜਿਹੜੇ ਪੋਕਟ ਆ, ਇਹ ਪਾਸਾ ਬਣ ਗਿਆ। ਦੇਖੋ ਜੀ, ਆਪਾਂ 9 ਜੋਟੇ ਇੱਥੇ ਰੱਖ ਲਏ ਗਿਣ ਕੇ ਅਤੇ 9 ਜੋਟੇ ਆ ਰੱਖ ਲਏ ਅਤੇ 13 ਜੋਟੇ ਆਪਾਂ ਆ ਘਟਾ ਤੇ ਇੱਥੋਂ 13 ਜੋਟੇ ਘਟਾ ਤੇ, ਕਿਉਂਕਿ ਇੱਕੋ ਜਿਹੇ ਨਹੀਂ ਘਟਾਉਣੇਗੇ। ਜਿਹੜੀ ਆਹ ਚੀਜ਼ ਇਹਦੇ ਤਿੰਨ ਕੁ ਕੁੰਡੇ, ਤਿੰਨ ਜੋਟੇ ਜ਼ਿਆਦਾ ਵਧਾਉਣੇ, ਕਿਉਂਕਿ ਫਿਰ ਜੇ ਵੱਧ ਜ਼ਿਆਦਾ ਛੋਟੀ ਬਣ ਜੂਗੀ। ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਸਿੱਖਣਾ ਗਾ, ਤੁਸੀਂ ਵੀ ਇਸ ਤਰ੍ਹਾਂ ਜੇਬ ਇੱਕ ਕੋਟੀ ਦੀ ਜਾਕਟ ਦੀ ਤੁਸੀਂ ਇਸ ਤਰ੍ਹਾਂ ਜੇਬ ਕੱਢ ਸਕਦੇ ਆ। ਦੇਖੋ ਜੀ, ਆਹ ਦੇਖੋ ਜੀ, ਇਹਨਾਂ ਦੇ ਆਪਾਂ 9 ਜੋਟੇ ਇੱਧਰ ਰੱਖ ਲਏ ਅਤੇ 9 ਜੋਟੇ ਆਪਾਂ ਇੱਧਰ ਘਟਾ ਲਏ। ਪਹਿਲਾਂ ਆਪਾਂ ਅਸੀਂ 9.5, ਪਰ ਨਹੀਂ, ਫਿਰ ਆਪਾਂ ਨੂੰ ਥੋੜ੍ਹੀ ਜਿਹੀ ਆਪਾਂ ਕਿਹਾ ਛੋਟੀ ਨਾ ਰਹਿ ਜਾਵੇ। ਦੇਖੋ ਜੀ, ਇਸ ਤਰ੍ਹਾਂ ਜੇਬ ਕਢਾਈ ਹੋਈ ਹੁੰਦੀ ਆ। ਅਤੇ ਆਹ ਜਿਹੜੀ ਹੁਣ ਬੈਕ ਸਾਈਡ ਆ ਇਹਦੀ, ਇੱਥੋਂ ਆਪਾਂ ਜੋਟੇ ਚੱਕਣੇ ਆ, ਇੱਥੇ ਜੋਟੇ ਚੱਕਣੇ ਵਿਚਾਲੇ, ਤੁਹਾਨੂੰ ਉਹ ਵੀ ਦਿਖਾਉਣੇ ਆ ਤੁਹਾਨੂੰ। ਐਂ ਚੱਕ ਕੇ ਜੋਟੇ ਪਿਛਲੀ ਸਾਈਡ, ਫਿਰ ਜਦੋਂ ਬਣ ਕੇ ਤਿਆਰ ਹੋ ਗਏ ਤੁਹਾਨੂੰ ਫੇਰ ਦਿਖਾਵਾਂਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਵੀ ਜੇਬ ਜਾਂ ਕੋਟੀ ਦੇ ਜੋਟੇ ਇਸ ਤਰ੍ਹਾਂ ਚੱਕ ਸਕਦੇ ਆ। ਘਟਾਓ ਪਹਿਲਾਂ ਤਾਂ ਤੁਸੀਂ ਇੱਥੋਂ ਕਢਾਈ ਪਾਓ।
ਇਹਦੇ ਤੇ ਦੋ ਜੋਟੇ ਘਟਾਉਣੇ, ਵੱਧ ਘੱਟ ਰੱਖਣੇ ਆ, ਇੱਧਰ ਵੀ ਘੱਟ ਰੱਖਣੇ ਆ, ਆਹ ਥੋੜ੍ਹਾ ਜਿਹਾ ਵੱਧ ਰੱਖਣਾ ਕਿਉਂਕਿ ਤਿੰਨ ਹਿੱਸੇ ਨਹੀਂ ਬਣਾਉਣੇਗੇ। ਆਹ ਹਿੱਸਾ ਇੱਕੋ ਜਿਹਾ ਕਰ ਲੈਣਾ ਤੁਸੀਂ। ਆਹ ਜੋਟੇ ਤਿੰਨ ਕੁ ਜੋਟੇ, ਦੋ ਜੋਟੇ ਤਿੰਨ ਵੱਧ ਰੱਖਣੇ ਤੁਸੀਂ ਆਹ ਚੀਜ਼। ਲਓ ਜੀ, ਹੁਣ ਤੁਹਾਨੂੰ ਚੱਕ ਕੇ ਤੁਹਾਨੂੰ ਫੇਰ ਦਿਖਾਉਣੇ ਆ ਜੀ ਤੁਹਾਨੂੰ ਵੀ ਇਸ ਤਰ੍ਹਾਂ। ਲਓ ਜੀ, ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ veerpal kaur vlogs ਦੇ ਵਿੱਚ ਵੀ। ਆਪਾਂ ਕੋਈ ਨਾ ਨਵੇਂ ਤੋਂ ਨਵੀਆਂ ਚੀਜ਼ਾਂ, ਆਪਾਂ ਇੱਕ ਫਰਾਕ ਆ 3 ਕੁ ਸਾਲ ਦੀ ਗਰਲ ਦੀ, ਉਹ ਵੀ ਬਣਾ ਕੇ ਤਿਆਰ ਕਰੀ ਜਾਂਦੇ, ਤੁਹਾਨੂੰ ਆਪਾਂ ਉਹਦੇ ਬਾਰੇ ਵੀ ਦੱਸਾਂਗੇ। ਮੈਂ ਕਿਹਾ ਚਲੋ ਪਹਿਲਾਂ ਆਪਾਂ ਜੀ ਬੁਣੀ ਜਾਂਦੀ ਸੀ, ਮੈਂ ਕਿਹਾ ਚਲੋ ਭੈਣਾਂ ਨੂੰ ਦਿਖਾਵਾਂ। ਲਓ ਜੀ, ਦੇਖੋ ਦੇਖੋ ਜੀ, ਆਪਾਂ ਬੈਕ ਸਾਈਡ ਤੋਂ ਚੱਕ ਲਿਆ ਜਿੰਨਾ ਬਾਰਡਰ ਬੁਣਿਆ ਨਾ, ਬਾਰਡਰ ਆਪਾਂ ਛੱਡ ਕੇ ਉੱਪਰਲੀ ਲਾਈਨ 'ਚੋਂ ਆਪਾਂ ਬਣਾਈ 13 ਜੋਟੇ ਆਪਾਂ ਚੱਕ ਲਏ। ਦੇਖੋ ਜੀ, ਆਪਾਂ ਇੱਥੋਂ ਤੱਕ ਬੁਣ ਕੇ ਤਿਆਰ ਕਰਾਂਗੇ ਆਹ ਚੀਜ਼ ਜੇਬ ਦੀ। ਆਹ ਜਿਹੜੇ 9 ਜੋਟੇ ਸੀ ਇੱਧਰ ਛੱਡ ਤੇ, 9 ਜੋਟੇ ਆਪਾਂ ਇੱਧਰ ਛੱਡ ਤੇ, ਵਿਚਾਲੇ 13 ਜੋਟੇ ਆਪਾਂ। ਆਹ ਦੇਖਿਆ ਸਿੱਧਾ ਪਾਸਾ ਵਾ, ਆਹ ਜਿਹੜੀ ਉੱਪਰਲੀ ਲਾਈਨ ਆ ਬਾਰਡਰ ਦੀ, ਤੇ ਆਪਾਂ ਇਹਦੀ ਬੈਕ ਸਾਈਡ ਇਸ ਤਰ੍ਹਾਂ ਚੱਕ ਲਈ। ਪੁੱਠੇ ਪੁੱਠੇ ਦੋਨੇ ਪਾਸੇ ਪੁੱਠੇ ਬੁਣਦੇ ਆਪਾਂ ਬਰਾਬਰ ਇੱਥੇ ਲੈ ਕੇ ਆਵਾਂਗੇ, ਫਿਰ ਤੁਹਾਨੂੰ ਫੇਰ ਦਿਖਾਵਾਂਗੇ ਵੀ ਆਪਾਂ ਅਟੈਚ ਕਿਵੇਂ ਕਰਦੇ ਹਾਂ। ਲਓ ਜੀ, ਤੁਸੀਂ ਦੇਖੋ ਜੀ, ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਦੱਸ ਰਹੀ ਹਾਂ। ਦੇਖੋ ਜੀ, ਆਹ 9 ਜੋਟੇ ਆਪਾਂ ਇੱਥੇ ਛੱਡ ਤੇ, 9 ਇੱਧਰ ਛੱਡ ਤੇ, ਤੇ ਆਹ 13 ਜੋਟੇ ਆਪਾਂ ਚੱਕ ਲਏ। ਇਹਨੂੰ ਹੁਣ ਆਪਾਂ ਪੁੱਠੀਆਂ ਸਿਲਾਈਆਂ ਬੁਣ ਲਓ, ਸਿੱਧੀਆਂ ਬੁਣ ਲਓ, ਤੁਹਾਡੀ ਮਰਜ਼ੀ। ਇਹਨੂੰ ਬੁਣਦੇ ਬੁਣਦੇ ਆਪਾਂ ਇੱਥੋਂ ਤੱਕ ਜਾਣਾ ਗਾ, ਆਹ ਚੀਜ਼ ਅਟੈਚ ਕਰਨੀ ਆਪਾਂ ਨਾਲ। ਆਹ ਦੇਖੋ ਜੀ, ਇੱਥੇ ਫਿਰ ਆਪਾਂ ਇਹ ਫਿਰ ਸਾਰੇ ਕੁੰਡੇ ਆਪਾਂ ਇੱਕ ਸਿਲਾਈ ਦੇ ਵਿੱਚ ਹੀ ਬੁਣ ਲੈਣੇ ਆ। ਆਹ ਚੀਜ਼ ਬਹੁਤ ਆਸਾਨੀ ਨਾਲ, ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਦੀ ਹਾਂ, ਜਲਦਬਾਜ਼ੀ ਨਹੀਂ ਆਪਾਂ ਕਰਦੇ ਗੇ, ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਉਣੀ ਚਾਹੀਦੀ ਆ। ਦੇਖੋ ਜੀ, ਇਸ ਤਰ੍ਹਾਂ ਬਸ ਜੀ ਇਹ ਬੁਣੀਆਂ ਨੇ, ਕੋਟੀ ਦੀ ਬਲਾਉ ਬੁਣ ਚੱਕੋ, ਜਾਗਟ ਦੀ ਕੁਛ ਦੀ ਚੱਕੋ। ਦੇਖੋ ਜੀ, ਇਹ ਵੀ ਇਸ ਤਰ੍ਹਾਂ ਚੱਕੀ ਜਾਂਦੀ ਹੈ। ਆਹ ਲਾਈਨ ਆਪਾਂ ਉਤਲੀ ਬਾਰਡਰ ਦੀ ਲਾਈਨ ਆ ਨਾ ਜਿਹੜੀ, ਉਹਦੇ ਮਗਰੋਂ ਚੱਕ ਕੇ ਆਪਾਂ ਬੁਣਦੇ ਇੱਥੋਂ ਤੱਕ ਲੈ ਆਉਣੀ ਆ। ਦੇਖੋ ਜੀ, ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਉੱਪਰ ਜੀ ਬਣਾ ਲਈਏ ਆਪਾਂ।